ਬਣਾਓ ਫਿਰ ਵੀਡੀਓ ਬਣਾਈ।
ਹਾਂਜੀ। ਬਣਾ ਪੁੱਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 2 ਮਿੰਟ ਚੁੱਪ ਕਰ ਜਾ ਵੀਰੇ। ਵੀਰ ਜੀ, ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ, ਆ ਚੋਰ ਫੜੇ ਆ ਟਰਾਂਸਫਾਰਮਰ ਵਾਲੇ। ਮੂੰਹ ਤਾਂ ਕਰੋ ਯਾਰ।
ਹਾਂ, ਸਗਨ ਪੈਂਦਾ।
ਆ ਟਰਾਂਸਫਾਰਮਰ 5:30 ਵਜੇ ਦਿਨੇ। ਆ ਦੇਖੋ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ। ਆ ਇਹਨਾਂ ਟਰਾਂਸਫਾਰਮਰ ਚੋਰੀ ਕੀਤਾ ਸੀਗਾ। ਭਾਜੀ, ਪੱਪੂ ਕਿੱਥੇ ਆ?
ਕਲੋਨੀ ਆਦਰਸ਼।
ਆਦਰਸ਼ ਕਲੋਨੀ, ਇਹ ਹੈਗੇ ਜੀ ਧਰਮਕੋਟ ਦੇ ਜੀ। ਆਹ ਮੁੰਡਾ ਜੀ, ਇੱਕ ਆ ਜੀ। ਤੁਸੀਂ ਆਪਣੇ ਮੂੰਹ ਆਪ ਬੋਲਦੇ, ਕਿਹੜੇ ਕਬਾੜੀਏ ਨੂੰ ਵੇਚ ਕੇ ਆਉਂਦੇ ਤੁਸੀਂ?
ਬੱਗੇ ਨੂੰ ਜੀ।
ਬੱਗਾ ਕਬਾੜੀਆ ਬੋਲਦੇ ਆ ਜੀ ਇਹ ਧਰਮਕੋਟ।
ਕਲੋਨੀ ਕਿਹੜੀ ਦਾ?
ਬੱਗਾ।
ਬੱਗਾ।
ਕਿਹੜੇ ਸ਼ਹਿਰ ਦਾ?
ਧਰਮਕੋਟ ਦੇ।
ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ?
ਪੰਜ ਛੇ ਜਣੇ ਜੀ।
ਪੰਜ ਛੇ ਜਣੇ ਆ ਜੀ ਇਹ। ਠੀਕ ਆ, ਬਾਕੀ ਕਿੱਥੋਂ ਦੇ ਆ?
ਧਰਮਕੋਟ ਦੇ।
ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ?
ਪਿੱਛੇ ਹੋ ਜਾਓ ਯਾਰ।
ਮੋਟਰਸਾਈਕਲ ਬੋਲੋ ਕਿਹਦਾ ਵਾ ਇਹ?
ਇਹ ਵੀ ਸਾਡਾ ਵਾ ਜੀ।
ਤੁਹਾਡਾ ਆਪਦਾ ਹੀ ਆ? ਕਿਹਦਾ ਵਾ ਇਹ ਮੋਟਰਸਾਈਕਲ, ਤੇਰਾ ਵਾ ਜਾਂ ਕਿਹਦਾ ਵਾ?
ਕਿਹਦੇ ਨਾਂ ਆ?
ਅੱਗੇ ਢਾਬੇ ਵਾਲੇ ਦਾ ਦੱਸਦੇ ਸੀ ਕਿਸੇ ਦਾ। ਇਹ ਵੀ ਚੂਜ਼ੇ ਹੋਣਾ।
ਕਿਹਦਾ ਵਾ, ਕਿਹਦਾ? ਤੁਹਾਡਾ ਆਪਦਾ ਹੀ ਆ ਯਾਰ, ਜਿਹਦਾ ਮਰਜ਼ੀ ਹੋਵੇ ਯਾਰ, ਜਿਹਦਾ ਮਰਜ਼ੀ। ਤੁਹਾਡਾ ਆਪਦਾ ਵਾ ਕਿ ਉਹਦਾ ਵਾ, ਢਾਬੇ ਵਾਲੇ ਦਾ ਵਾ, ਕਿਹਦਾ ਵਾ ਇਹ?
ਸਾਡਾ ਆਪਦਾ ਵਾ ਜੀ।
ਤੁਹਾਡਾ ਆਪਦਾ। ਇਹਦੀ ਕਾਪੀ ਆਰਸੀ ਕਿੱਥੇ ਆ?
ਕਾਪੀ ਆਰਸੀ ਨਹੀਂ
ਹੈ ਨੀ ਗੀ। ਇਹਦਾ ਜਿਹੜਾ ਮਗਰ ਨੰਬਰ ਲਾਇਆ ਵਾ, ਦੇਖੋ ਤੁਹਾਨੂੰ ਦਿਖਾਉਂਦੇ ਆ ਜੀ। ਓ ਯਾਰ, ਤੁਸੀਂ 2 ਮਿੰਟ ਚੁੱਪ ਨਹੀਂ ਕਰ ਸਕਦੇ ਯਾਰ?
ਸਾਰੇ ਗੱਲ ਕਰਾਂਗੇ, ਹੁਣੇ ਨਹੀਂ।
ਵੀਰ ਜੀ, ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ। ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ, ਇਹ ਮੋਟਰਸਾਈਕਲ 2005 ਮਾਡਲ ਸਪਲੈਂਡਰ ਦਾ ਆ ਰਿਹਾ ਜੀ। ਮੋਟਰਸਾਈਕਲ ਹੈਗਾ ਜੀ ਇਹ TVS Suzuki ਵਾਲਿਆਂ ਦਾ ਜੀ, ਨਵਾਂ ਮੋਟਰਸਾਈਕਲ ਆ ਜੀ ਇਹ। ਇਹ ਢਾਬੇ ਤੋਂ ਰੋਟੀ ਖਾਧੀ ਆ, ਢਾਬੇ ਤੋਂ ਮੁੰਡਿਆਂ ਕੋਲੋਂ ਇਹ ਚੋਰੀ ਚੱਕ ਕੇ ਲਿਆਏ ਆ ਜਾਂ ਕੀ ਕੀਤਾ ਵਾ, ਇਹ ਵੀਰ ਜੀ ਇਹਨਾਂ ਕੋਲ ਤਫਤੀਸ਼ ਕੀਤੀ ਜਾਵੇ। ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ ਛੇ ਬੰਦੇ ਆ ਜੀ, ਆਪਣੇ ਆਪ 'ਚ ਬੋਲਦੇ ਆ ਜੀ। ਇਹ ਟਰਾਂਸਫਾਰਮਰ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ, ਸਾਡੇ ਤਕਰੀਬਨ ਰੋਜ਼ ਦੇ ਪੰਜ ਸੱਤ, ਪੰਜ ਸੱਤ ਟਰਾਂਸਫਾਰਮਰ ਲਹਿੰਦੇ ਆ ਜੀ। ਮੂੰਹ ਤਾਂ ਕਰ ਆਦਾ ਓਏ। ਇੱਕ ਆਹ ਮੁੰਡਾ, ਹੋਰ ਮੂੰਹ ਤਾਂ ਕਰ। ਇੱਕ ਆਹ ਮੁੰਡਾ ਜੀ, ਆਹ ਦੇਖ ਲਓ ਜੀ। ਤੇਰਾ ਨਾਂ ਕੀ ਆ, ਬੋਲ? ਦਵਿੰਦਰ। ਆ ਦਵਿੰਦਰ ਮੁੰਡਾ ਬੋਲਦਾ ਜੀ, ਨਾਮ ਉਹਦਾ ਦਵਿੰਦਰ ਸਿੰਘ। ਪਿੰਡ ਆਦਾ ਬੋਲਦੇ? ਧਰਮਕੋਟ। ਤੇਰੇ ਪਿਓ ਦਾ ਨਾਂ ਕੀ ਆ? ਮੰਗਲ ਸਿੰਘ। ਮੰਗਲ ਸਿੰਘ ਜੀ। ਤੇਰਾ ਬਈ? ਵਿਸ਼ਾਲ। ਤੇਰੇ ਪਿਓ ਦਾ ਨਾਂ ਕੀ ਆ? ਅਜੀਤ ਸਿੰਘ। ਸੱਚ ਬੋਲੀਂ, ਤੂੰ ਅੱਗੇ ਹੋਰ ਕੋਈ ਬੋਲਿਆ ਸੀ?
ਨਹੀਂ, ਅਜੀਤ ਹੀ ਹੈ।
ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ?
ਆਦਰਸ਼ ਨਗਰ।
ਆਦਰਸ਼ ਨਗਰ ਆ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ?
ਮੈਂ ਤਾਂ ਦੋ ਤਿੰਨ ਦਿਨ ਹੀ ਹੋਈ ਜਾਂਦੇ।
ਦੋ ਤਿੰਨ ਦਿਨ। ਕਿੰਨੇ ਲਾਏ ਦੋ ਤਿੰਨ ਦਿਨਾਂ 'ਚ ਕਿੰਨੇ ਖੋਲ੍ਹੇ ਅੱਗੇ?
ਦੋ ਖੋਲ੍ਹੇ ਆ ਜੀ ਸਿਰਫ।
ਦੋ ਖੋਲ੍ਹੇ ਆ ਜੀ। ਦੂਜਾ ਕਿੱਥੋਂ ਖੋਲ੍ਹਿਆ ਸੀਗਾ?
ਦੂਜਾ ਤਾਂ ਨਕੋਦਰ ਹੀ।
ਨਕੋਦਰ ਤੋਂ ਖੋਲ੍ਹਿਆ। ਕਿੱਥੋਂ ਗਾ ਉਹ?
ਉਹ ਵੀ ਇੱਥੇ ਨਾਲ ਪਿੰਡ ਹੈਗਾ ਬਾਈ ਅੱਗੇ।
ਹੁਣ ਤੁਸੀਂ ਦੱਸੋ ਜੀ, ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਜੀ? ਤੁਸੀਂ ਆਪ ਦੱਸ ਦਿਓ ਜੀ। ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਜੇ ਉੱਥੇ ਜਾਂਦੇ ਟਰਾਂਸਫਾਰਮਰ ਲੈਣ ਵਾਸਤੇ ਤਾਂ 10,000 ਰੁਪਈਆ ਪਹਿਲੋਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ, ਫੇਰ ਜਾ ਕੇ ਟਰਾਂਸਫਾਰਮਰ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ। ਤਿੰਨ ਚਾਰ ਦਿਨ ਝੋਨੇ ਸੁੱਕਦੇ ਉਹ ਵੱਖਰੇ, ਪੱਠੇ ਸੁੱਕ ਗਏ, ਪਨੀਰੀਆਂ ਸੁੱਕ ਗਈਆਂ ਜੀ। ਆਹ ਦੇਖ ਲਓ ਜੀ ਬੰਦੇ। ਆਹ ਮੋਟਰਸਾਈਕਲ ਚੋਰੀ ਦਾ ਜੀ, ਮੋਟਰਸਾਈਕਲ ਦਾ ਨੰਬਰ ਸਪਲੈਂਡਰ, ਮੋਟਰ TVS Suzuki ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹ। ਅਸੀਂ ਆਹ ਮੁਲਾਜ਼ਮ ਸੱਦੇ ਆ ਜੀ, ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮਾਂ ਦੇ ਹਵਾਲੇ ਕਰਨ। ਆਹ ਦੇਖ ਲਓ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਗੀ।
ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ, ਇਹਨੇ ਕੋਈ ਸੱਟ ਪੇਟ ਨਹੀਂ ਆ। ਦੇਖ ਲਓ ਜੀ, ਇਹਨੇ ਕਰਤੂਤੀ ਖਾਧੀਆਂ ਜੀ ਆਪਦੀਆਂ। ਅਸੀਂ ਮੁਲਾਜ਼ਮਾਂ ਨੂੰ ਲੱਗੇ ਆਂ ਜੀ ਫੜਾਉਣ ਇਹ। ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ। ਆਹ ਦੇਖੋ, ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ। ਇਹ ਕੰਮ ਹੀ ਇਹਨਾਂ ਦੇ ਇਹ ਆ ਜੀ। ਆਹ ਦੇਖੋ, ਕੋਈ ਡਾਕਟਰੀ ਇਲਾਜ ਨਹੀਂਗਾ। ਆਹ ਦੇਖ ਲਓ ਜੀ, ਕੱਲ ਨੂੰ ਕੋਈ ਇਹਨੂੰ ਹੋ ਜਵੇ, ਅਸੀਂ ਨਹੀਂ ਜ਼ਿੰਮੇਵਾਰ ਹੈਗੇ ਜੀ, ਆਪਦੀਆਂ ਜਾਨ ਦੇ ਆਪ ਜ਼ਿੰਮੇਵਾਰ ਜੀ। ਆਹ ਦੇਖ ਲਓ ਜੀ, ਆ ਫੜ। ਆਹ ਦੇਖੋ ਜੀ, ਆਹ ਕਾਪਰ ਦੇ ਆ ਜੀ ਜਿਹੜੇ ਖੋਲਦੇ ਆ ਇਹ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਮੁੰਡਾ ਜੀ, ਆਹ ਦੇਖ ਲਓ ਜੀ, ਗੌਰ ਕਰੋ ਜੀ ਇਹਨਾਂ ਨਾਲ ਪੂਰਾ ਜੀ। ਇਹਨਾਂ ਨਾਲ ਦੇ ਚਾਰ ਬੰਦੇ ਹੋਰ ਆ ਜੀ, ਇਹ ਦੱਸ ਰਿਹਾ ਇਹ। ਆਹ ਦੇਖੋ,
ਧਰਮਕੋਟ ਦੇ ਆ ਜੀ।
ਬਣ ਗਈ ਜੀ।
ਆ ਖੋਲੋ ਭਾਜੀ।
ਖੋਲ ਦੇ।